ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇੱਕ ਆਟੋ ਚਾਲਕ ਨੂੰ ਗੋਲੀ ਮਾਰਨ ਦੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਫਗਵਾੜਾ ਸ਼ਹਿਰ ਦੇ ਵਿੱਚ ਬੀਤੀ ਦੇਰ ਰਾਤ ਹਮਲਾਵਰਾਂ ਦੇ ਵੱਲੋਂ ਇੱਕ ਆਟੋ ਚਾਲਕ ਨੂੰ ਗੋਲੀ ਮਾਰੀ ਗਈ ਹੈ। ਤਾਂ ਆਟੋ ਚਾਲਕ ਕੁਲਦੀਪ ਸਿੰਘ, ਜੋ ਕਿ ਸੁਖਚੈਨ ਨਗਰ ਫਗਵਾੜਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਸ ਨੂੰ ਬੀਤੀ ਰਾਤ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰੀ ਹੈ, ਜਿਸ ਨੂੰ ਕਿ ਤੁਰੰਤ ਹੀ ਸਿਵਲ ਹਸਪਤਾਲ ਲਿਆਂਦਾ ਗਿਆ, ਪਰ ਉਸ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤਾਂ ਦੇਰ ਰਾਤ ਹੋਈ ਤਾੜ-ਤਾੜ ਦੇ ਵਿੱਚ ਆਟੋ ਚਾਲਕ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਜਾਂਚ ਕਰ ਰਹੀ ਹੈ। ਹਾਲਾਂਕਿ ਹਮਲੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਤਫਤੀਸ਼ ਜਾਰੀ ਹੈ, ਪਰ ਦੇਰ ਰਾਤ ਹੋਏ ਇਸ ਕਾਂਡ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ।
ਇੱਕ ਜਿਹੜਾ ਰਾਤ ਦਾ ਆਇਆ ਸੀ ਗੋਲੀ ਨਾਲ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਾਡੇ ਕੋਲ ਰਾਤੀ 11:30 ਵਜੇ ਇੱਕ ਪੇਸ਼ੈਂਟ ਆਇਆ ਕੁਲਦੀਪ ਨਾਮ ਦਾ, ਗਨ ਸ਼ਾਟ ਇੰਜਰੀ the. But patient the condition ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਗਾਂਹ ਜਲੰਧਰ ਰੈਫਰ ਕਰ ਦਿੱਤਾ ਹੈਗਾ ਪਰਚਾ ਕੱਟ ਕੇ।
ਸਰ, ਗੋਲੀ ਵਗੈਰਾ?
ਹਾਂਜੀ।
ਫਾਇਰ ਵਗੈਰਾ ਕਿੰਨੇ ਚੱਲੇ, ਕੁਝ ਪਤਾ ਲੱਗਾ?
ਹਾਂ, ਇਹ ਗੋਲੀ ਜਿਹੜੀ ਚੱਲੀ ਹੈ ਬਾਬਾ ਗਰੀਆ ਦੇ ਕੋਲ ਕਹਿੰਦੇ ਚੱਲੀ ਆ।
ਕਿੰਨੇ ਲੱਗੀ ਗੋਲੀਆਂ ਇਹਦੇ?
ਗੋਲੀ ਇੱਕ ਲੱਗੀ ਆ।
ਕੋਈ ਨਾਮ ਵਗੈਰਾ ਹੈ ਬੰਦੇ ਦਾ?
ਇਹ ਪੇਸ਼ੈਂਟ ਦਾ ਨਾਮ ਕੁਲਦੀਪ ਹੈ।
ਹਾਂਜੀ, ਕਿੱਥੇ ਦੇ ਰਹਿਣ ਵਾਲੇ?
ਇਹ ਸੁਖਚੈਨ ਨਗਰ ਦੇ ਰਹਿਣ ਵਾਲੇ ਹੈਗੇ ਆ।
ਤੇ ਫਿਰ ਕੰਡੀਸ਼ਨ ਕਿੱਦਾਂ ਸਰ ਇਹਨਾਂ ਦੀ?
ਪੇਸ਼ੈਂਟ ਦੀ ਕੰਡੀਸ਼ਨ ਤੇ ਸੀਰੀਅਸ ਹੈਗੀ, ਤਾਂ ਹੀ ਉਹਨੂੰ ਰੈਫਰ ਕੀਤਾ ਹੈਗਾ ਫਰਦਰ।
ਕਿਹੜੇ ਹਸਪੀਟਲ ਕੀਤਾ ਜੀ?
Civil hospital Jalandhar.
ਆਪਣਾ ਡਾਕਟਰ ਸਾਹਿਬ ਨਾਮ ਕੀ ਹੈ?
ਡਾਕਟਰ ਸੁਮੀਤਪਾਲ ਸਿੰਘ।
ਲੱਗੀ ਇੱਕ ਜਿਹੜਾ ਗੋਲੀ ਦੇਰ ਰਾਤ ਚੱਲੀ ਹੈ।
ਇਹ ਰਾਤ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਗੋਲੀ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਆ ਬੰਦਾ, ਤੇ ਜਿਹਦੇ ਕਰਕੇ ਅਸੀਂ ਮੌਕੇ 'ਤੇ ਗਏ ਹਾਂ, ਤਾਂ ਬਾਅਦ 'ਚ ਉਹਨਾਂ ਨੂੰ ਰੈਫਰ ਕਰਕੇ ਦਿੱਤਾ ਅਤੇ ਉਹ ਜਲੰਧਰ ਭੇਜ ਦਿੱਤਾ ਗਿਆ ਸੀ ਉਹਨੂੰ।
ਸਰ, ਕੰਡੀਸ਼ਨ ਕਿੱਦਾਂ ਸੀਗੀ?
ਅਤੇ ਕੰਡੀਸ਼ਨ ਉਹਦੀ ਡਾਕਟਰ ਸਾਹਿਬ ਨੇ ਮਾੜੀ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਸੀ।
ਤੇ ਸਰ, ਕੋਈ ਪਹਿਚਾਣ ਵਗੈਰਾ ਹੈ ਕਿ ਬੰਦੇ ਦੀ, ਕਿੱਥੇ ਦਾ ਰਹਿਣ ਵਾਲਾ?
ਬੰਦੇ ਜਿਹੜਾ ਹੈਗਾ ਸੀਗਾ, ਇਹ ਬੰਦੇ ਦਾ ਨਾਂ ਕੁਲਦੀਪ ਸਿੰਘ ਆ, ਵਾਸੀ ਹੈਗਾ ਸੀ ਸੁਖਚੈਨ ਨਗਰ ਦਾ।
रूपा।
ਹੈ ਜੀ?
रूपा।
ਕਿੱਥੇ ਰਹਿੰਦੇ ਜੀ?
सुखचैन नगर।
ਹੈ?
सुखचैन नगर।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
हमारे पति को गोली मार के किसी ने हत्या कर दिया है।
पता नहीं चला किसने मारी?
किसने मारी, नहीं पता लगा।
तो कितने बजे हुआ ये?
यही 10:30, 11 बजे लगभग।
आपके घर वाले का नाम क्या है?
कुलदीप।
ਕੁਲਦੀਪ। ਤੇ ਹੁਣ ਕਿੱਥੇ ਆ?
अस्पताल पे है।
ਹਸਪੀਟਲ?
हाँ।
ਠੀਕ ਠਾਕ ਹੈ?
नहीं।
ਤੇ ਕੋਈ ਪੈਸੇ ਮੰਗੇ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਗੋਲੀ ਚੱਲੀ ਹੈ?
हमारे हस्बैंड ने फ़ोन करके बताया था।